ਸੰਸਦ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ lok sabha ਸਪੀਕਰ ਦੇ ਨਾਲ ਮੁਲਾਕਾਤ ਹੈ। ਤਾਂ ਓਮ ਬਿਰਲਾ ਦੇ ਨਾਲ ਅੰਮ੍ਰਿਤਪਾਲ ਦੇ ਸਹੁੰ ਚੁਕਾਉਣ ਦੇ ਮੁੱਦੇ ਤੇ ਗੱਲਬਾਤ ਕੀਤੀ ਜਾਏਗੀ। ਬਿਨਾਂ ਨਾਂ ਲਏ ਰਵਨੀਤ ਬਿੱਟੂ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਗਿਆ ਹੈ। ਕਿਹਾ ਕਿ ਹਾਰੇ ਹੋਏ ਨੂੰ ਮੰਤਰੀ ਬਣਾ ਦਿੱਤਾ, ਪਰ ਜਿੱਤੇ ਹੋਏ ਨੂੰ ਸਹੁੰ ਨਹੀਂ ਚੁਕਾਈ ਗਈ। ਸ਼ਾਇਦ ਪੰਜ ਜੁਲਾਈ ਤੱਕ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਸਕਦੇ ਨੇ। ਖਾਲਸਾ ਦੇ ਵੱਲੋਂ ਜ਼ਿਕਰ ਕੀਤਾ ਗਿਆ, ਸਿਸਟਮ ਮੁਤਾਬਿਕ ਪਹਿਲਾਂ ਹੀ ਸਹੁੰ ਚੁਕਾਉਣ ਦੀ ਪ੍ਰਕਿਰਿਆ ਹੋਣੀ ਚਾਹੀਦੀ ਸੀ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵੀ ਸੰਪਰਕ ਦੇ ਵਿੱਚ ਹਾਂ। ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ। ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਅੰਮ੍ਰਿਤਪਾਲ ਨੇ ਚੋਣ ਜਿੱਤੀ ਹੈ।
ਮੇਰੇ ਨਾਲ ਸਰਬਜੀਤ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਨੂੰ ਲੈ ਕੇ ਕੀ ਸਟੇਟਸ ਹੈ, ਸਹੁੰ ਚੁਕਾਉਣ ਨੂੰ ਲੈ ਕੇ ਖਾਸ ਤੌਰ ਤੇ। ਭਾਜੀ, ਤੁਸੀਂ ਲਗਾਤਾਰ ਗੱਲ ਇਸ ਮੁੱਦੇ ਨੂੰ ਚੁੱਕਦੇ ਰਹੇ ਹੋ, ਅੱਜ ਵੀ ਤੁਸੀਂ ਸਪੀਕਰ ਕੋਲ ਸਮਾਂ ਮੰਗਿਆ, ਕੀ ਜਾਣਕਾਰੀ ਇਸ ਨੂੰ ਲੈ ਕੇ?
ਮੈਂ ਹੁਣ ਪਾਰਲੀ ਅੱਜ ਸੈਸ਼ਨ ਤਾਂ ਹੈ ਨਹੀਂ ਪਾਰਲੀਮੈਂਟ ਦਾ, ਮੈਂ ਪਾਰਲੀਮੈਂਟ ਇਸੇ ਸਮਾਂ ਲੈਣ ਲਈ ਚੱਲਿਆ। ਅੱਜ ਸੰਭਾਵਨਾ ਬਹੁਤ ਹੈ ਵੀ ਅੱਜ ਟਾਈਮ ਮਿਲ ਜੇਗਾ ਸਹੁੰ ਚੱਕਣ ਦਾ।
ਇੱਕ ਇਲੈਕਟਿਡ ਮੈਂਬਰ ਹੈ ਅੰਮ੍ਰਿਤਪਾਲ, ਕਿਉਂ ਨਹੀਂ ਆਖਰ ਇਹ ਵਿਤਕਰਾ ਕਿਉਂ ਹੈ? ਤੁਹਾਨੂੰ ਵਿਤਕਰਾ ਨਜ਼ਰ ਆਉਂਦਾ ਹੈ ਕਿ ਨਹੀਂ ਸਹੁੰ ਚੁਕਾਈ ਜਾ ਰਹੀ?
ਸਹੁੰ ਐਕਚੁਅਲੀ ਪਹਿਲਾਂ ਹੀ ਚੁਕਾਣੀ ਚਾਹੀਦੀ ਸੀ। ਜਦੋਂ ਉਹਨਾਂ ਦਾ ਸ਼ੈਡਿਊਲ ਦੇ ਵਿੱਚ ਨਾਮ ਆਇਆ ਹੈ, ਉਸੇ ਸ਼ੈਡਿਊਲ ਤੇ ਹੀ, ਅਕੋਰਡਿੰਗ ਟੂ the schedule ਹੀ ਸਹੁੰ ਚੁਕਾਉਣੀ ਚਾਹੀਦੀ ਸੀ ਉਹਨਾਂ ਨੂੰ, ਪਰ ਉਹ ਨਹੀਂ ਚੁਕਾਈ, ਵਿਤਕਰਾ ਹੀ ਹੈ ਇਹ। ਹਾਰੇ ਹੋਏ ਨੂੰ ਮੰਤਰੀ ਬਣਾਤਾ ਤੇ ਜਿੱਤੇ ਹੋਏ ਨੂੰ ਹਾਲੇ ਤੱਕ ਸਹੁੰ ਵੀ ਨਹੀਂ ਚੁਕਾਈ।
ਤੁਹਾਡੀ ਗੱਲ ਹੋਈ ਹੈ ਪਰਿਵਾਰ ਨਾਲ ਜਾਂ ਕਿਸੇ ਹੋਰ ਨਾਲ ਇਸ ਚੀਜ਼ ਨੂੰ ਲੈ ਕੇ, ਉਹਨਾਂ ਦੀ ਸਹੁੰ ਚੁਕਾਉਣ ਨੂੰ ਲੈ ਕੇ?
ਹਾਂਜੀ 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 ਮੇਰੇ ਉਹਨਾਂ ਦੇ ਪਰਿਵਾਰ, ਫਾਦਰ ਸਾਹਿਬ, ਚਾਚਾ ਜੀ ਮੇਰੇ ਕੰਟੈਕਟ ਦੇ ਵਿੱਚ ਹੀ ਹੈ ਤੇ ਮੈਂ ਹੁਣ ਚੱਲਿਆ, ਮੈਂ ਉਹਨਾਂ ਨੂੰ ਫਿਰ ਮੈਸੇਜ ਕਨਵੇ ਕਰੂੰਗਾ ਸਪੀਕਰ ਸਾਹਿਬ ਦਾ, ਹਾਂ ਬਈ ਕੀ ਮਤਲਬ ਉਹਨਾਂ ਨੇ ਕਿਹਾ ਹੈ। ਮੇਰੇ ਖਿਆਲ ਨਾਲ ਤਾਂ ਅੱਜ ਡੇਟ ਦੇ ਦੇਣਗੇ, ਸਹੁੰ ਚੁਕਾਉਣ ਦੀ ਡੇਟ ਦੇ ਦੇਣਗੇ।
ਕੋਈ ਤੁਹਾਨੂੰ ਜਾਣਕਾਰੀ ਹੈ ਕਦੋਂ ਤੱਕ ਚੁਕਾਈ ਜਾ ਸਕਦੀ ਹੈ? ਕੋਈ ਇਸ ਮੁਤਲਕ ਜਾਣਕਾਰੀ ਮਿਲੀ?
ਮੈਂ ਪੰਜ ਕੁ ਤਰੀਕ ਤੱਕ ਸ਼ਾਇਦ, ਮੈਂ ਪੱਕਾ ਨਹੀਂ ਕਹਿੰਦਾ, ਪੰਜ ਛੇ ਤਰੀਕ ਤੱਕ ਸ਼ਾਇਦ ਚੁਕਾ ਦੇਣ।
ਤੇ ਇਹ ਸਨ ਸਾਡੇ ਨਾਲ ਸਰਬਜੀਤ ਸਿੰਘ ਖਾਲਸਾ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।